ਤਾਂ ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਨਵਾਂ ਸ਼ਹਿਰ ਦੇ ਕਸਬਾ ਬੰਗਾ ਤੋਂ, ਜਿੱਥੇ ਪੈਲਸ ਦੇ ਵਿੱਚ ਹੀ ਵਿਆਹ ਵਾਲੇ ਦਿਨ ਲਾੜੇ ਦੀ ਮੌਤ ਹੋ ਗਈ ਔਰ ਉਸ ਦੀ ਘਰਵਾਲੀ ਜਿਸ ਦੇ ਨਾਲ ਵਿਆਹ ਸੀ ਉਹ ਵੀ ਸਾਹਮਣੇ ਖੜੀ ਦੇਖਦੀ ਰਹਿ ਗਈ ਤੇ ਬਾਅਦ ਦੇ ਵਿੱਚ ਸਾਰਾ ਪਰਿਵਾਰ ਰੋ ਰਿਹਾ, ਕੁਰਲਾ ਰਿਹਾ। ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੇਖੋ ਸੀਸੀਟੀਵੀ ਫੁਟੇਜ ਦੇ ਵਿੱਚ ਸਭ ਕੁਝ ਕੈਦ ਹੋ ਗਿਆ ਜਦੋਂ ਮੁੰਡੇ ਦੀ ਮੌਤ ਆਈ। ਤਾਂ ਦੱਸ ਦਈਏ ਕਿ ਮੰਦਭਾਗੀ ਖਬਰ ਬੰਗਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਨੌਜਵਾਨ ਮੁੰਡਾ, ਦੱਸ ਦਈਏ ਕਿ ਨੌਜਵਾਨ ਮੁੰਡਾ ਜਿਸ ਦਾ ਵਿਆਹ ਬਜਾਜ ਪੈਲੇਸ ਦੇ ਵਿੱਚ ਰੱਖਿਆ ਗਿਆ ਸੀ, ਵਿਪਨ ਇਸ ਦਾ ਨਾਂ ਸੀ। ਵਿਪਨ ਚਾਰ ਪੰਜ ਮਹੀਨੇ ਪਹਿਲਾਂ ਅਮਰੀਕਾ ਤੋਂ ਭਾਰਤ ਆਇਆ ਸੀ, ਪੰਜਾਬ ਆਉਂਦਾ, ਆਪਣੇ ਵਿਆਹ ਦੇ ਲਈ ਚਾਅ ਹੁੰਦਾ, ਖੁਸ਼ੀ ਹੁੰਦੀ ਹੈ ਉਸ ਦੇ ਲਈ ਜਿਹੜਾ ਇਹ ਪੰਜਾਬ ਆਪਣੇ ਘਰ ਆਉਂਦਾ, ਜਿਸ ਦੇ ਵਿੱਚ ਸਾਰੇ ਮਾਪੇ ਇਸ ਦੇ ਦੇਖ ਸਕਦੇ ਹੋ, ਪਰਿਵਾਰਕ ਰਿਸ਼ਤੇਦਾਰ ਮੌਕੇ ਤੇ ਪਹੁੰਚਦੇ ਆ ਵਿਆਹ ਦੇ ਲਈ, ਪਰ ਕੀ ਪਤਾ ਹੁੰਦਾ ਕਿਸੇ ਨੂੰ ਕਿ ਸ਼ਗਨ ਵਾਲਾ ਦਿਨ ਹੀ ਕਾਲ ਬਣ ਜਾਏਗਾ। ਤਾਂ ਬੇਹੱਦ ਮੰਦਭਾਗੀ ਖਬਰ ਹੈ ਜਦੋਂ ਅਜਿਹਾ ਕੁਝ ਹੁੰਦਾ ਹੈ, ਤਾਂ ਜਦੋਂ ਨੌਜਵਾਨ ਦਾ ਚਲੇ ਜਾਣਾ ਵੈਸੇ ਬਹੁਤ ਵੱਡੀ ਗੱਲ ਆ, ਪਰ ਜਿਸ ਦਿਨ ਉਸ ਦਾ ਵਿਆਹ ਹੋਵੇ ਉਸੇ ਦਿਨ ਹੀ ਇਹੋ ਜਿਹੀ ਕੋਈ ਘਟਨਾ ਵਾਪਰ ਜੇ ਤਾਂ ਫਿਰ ਇਸ ਤੋਂ ਬਾਅਦ ਕੀ ਕਰ ਸਕਦੇ ਆ। ਤਾਂ ਦੇਖੋ ਕਿਵੇਂ ਜਿਹੜਾ ਹੁਣ ਪਰਿਵਾਰਕ ਮੈਂਬਰ ਰੋ ਰਿਹਾ, ਕੁਰਲਾ ਰਿਹਾ। ਕਿਸੇ ਕਿਸੇ ਟਾਈਮ ਇਸ ਪਰਿਵਾਰ ਦੇ ਮੈਂਬਰ ਭੰਗੜਾ ਪਾ ਰਹੇ ਸੀ, ਤਿਆਰੀਆਂ ਕਰ ਰਹੇ ਸੀ ਵਿਆਹ ਦੀਆਂ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਅਗਲਾ ਦਿਨ ਇਹੋ ਜਿਹਾ ਆਉਣਾ ਕਿ ਮੁੜ ਕੇ ਉਹ ਕਦੇ ਭੁੱਲਿਆ ਨਹੀਂ ਜਾਣਾ। ਹਾਲਾਂਕਿ ਆ ਵਿਆਹ ਵਾਲੇ ਦਿਨ ਦੀ ਫੋਟੋ ਦੇਖੋ, ਜਦੋਂ ਸ਼ਗਨ ਲੱਗਿਆ, ਮਾਂ ਪਿਓ ਨੇ ਫੋਟੋ ਕਰਾਈ, ਸਿਹਰੇ ਲੱਗੇ, ਸਭ ਕੁਝ ਜਦੋਂ ਹੋ ਰਿਹਾ ਤਾਂ ਜਦੋਂ ਵਰਮਾਲਾ ਪਾਉਂਦਾ ਤਾਂ ਉਸ ਸਮੇਂ ਅਟੈਕ ਆ ਜਾਂਦਾ ਤੇ ਜਿਸ ਤੋਂ ਬਾਅਦ ਥਾਈਂ ਡਿੱਗ ਪੈਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ। ਬੇਹੱਦ ਮੰਦਭਾਗੀ ਖਬਰ ਹੈ, ਭਾਵੁਕ ਕਰ ਦੇਣ ਵਾਲੀ ਖਬਰ ਹੈ। ਵਿਪਨ ਨਾਂ ਦਾ ਇਹ ਮੁੰਡਾ ਅਮਰੀਕਾ ਦੇ ਵਿੱਚ ਰਹਿੰਦਾ ਸੀ, ਚਾਰ ਪੰਜ ਮਹੀਨੇ ਪਹਿਲਾਂ ਆਇਆ ਸੀ, ਆਪਣਾ ਵਿਆਹ ਕਰਾਉਣ ਦੇ ਲਈ ਪੰਜਾਬ ਆਉਂਦਾ, ਪਰ ਜਦੋਂ ਉਸ ਦਿਨ ਜਦੋਂ ਉਸ ਦਾ ਵਿਆਹ ਹੁੰਦਾ ਉਸੇ ਦਿਨ ਉਸ ਦੀ ਮੌਤ ਆ ਜਾਂਦੀ ਹੈ, ਉਸ ਨੂੰ ਅਟੈਕ ਆ ਜਾਂਦਾ। ਤਾਂ ਬਹੁਤ ਜ਼ਿਆਦਾ ਜਿਹੜਾ ਚਿੰਤਾਜਨਕ ਵਿਸ਼ਾ ਕਿ ਆਖਰਕਾਰ ਨੌਜਵਾਨਾਂ ਦੇ ਵਿੱਚ ਅਜਿਹਾ ਕਿਉਂ ਹੋ ਰਿਹਾ ਹੈਗਾ। ਉਹ ਦੇਖੋ ਸੀਸੀਟੀਵੀ ਫੁਟੇਜ ਜਿਹੜੀ ਪੈਲੇਸ ਦੀ ਆਈ ਹੈ, ਸਾਰੇ ਕੈਮਰਾ ਲੱਗੇ ਹੋਏ ਨੇ, ਸਭ ਕੁਝ ਫੋਟੋਆਂ ਖਿੱਚ ਰਹੇ ਸੀ ਸਾਰੇ ਜਿਹੜੇ ਹੈ ਨਵੀਂ ਵਿਆਹੀ ਜੋੜੀ ਦੇ ਨਾਲ, ਪਰ ਕਿਸੇ ਨੂੰ ਕੀ ਪਤਾ ਸੀ ਕਿ ਚਾਵਾਂ ਵਾਲਾ ਦਿਨ ਨਹੀਂ, ਇਹ ਤਾਂ ਬਾਅਦ ਦੇ ਵਿੱਚ ਰੋਣ ਵਾਲਾ ਦਿਨ ਬਣ ਜਾਣਾ। ਤਾਂ ਬਹੁਤ ਮੰਦਭਾਗੀ ਔਰ ਭਾਵੁਕ ਕਰ ਦੇਣ ਵਾਲੀ ਇਹ ਖਬਰ ਹੈ।